ਇੱਧਰ ਜਿਹੜਾ ਬਾਜ ਫਾਰਮ ਤੁਹਾਡਾ ਪ੍ਰੋਜੈਕਟ ਹੈ, ਉਹ ਮਨ 'ਚ ਕਿਵੇਂ ਖਿਆਲ ਆਇਆ?
ਹਾਂਜੀ, ਕਿ ਸਾਰੇ ਪੰਜਾਬ ਦੇ ਵਿੱਚ ਤੁਸੀਂ ਵੇਖੋਗੇ ਕਿ ਜੇ ਤੁਹਾਡੀ ਕੋਈ ਇਮੀਡੀਏਟ ਫੈਮਿਲੀ ਨਹੀਂ ਤਾਂ ਤੁਹਾਨੂੰ ਕੋਈ ਨਾ ਕੋਈ ਅਜਿਹਾ ਬੰਦਾ ਜ਼ਰੂਰ ਜਾਣਦਾ ਹੋਵੇਗਾ ਜਿਹਨੂੰ ਕੈਂਸਰ ਹੈ ਜਾਂ ਫਰਟੀਲਿਟੀ ਦਾ ਇਸ਼ੂ ਹੈ। ਅੱਜ ਤੱਕ ਆਪਾਂ ਕਈ ਇਹੋ ਜਿਹੀਆਂ ਬਿਮਾਰੀਆਂ ਜਿਹੜੀਆਂ ਪਹਿਲਾਂ ਕਦੇ ਵੀ ਸੁਣੀਆਂ ਨਹੀਂ ਸੀ ਹੁੰਦੀਆਂ ਕਿ 20 ਤੋਂ 25 ਸਾਲ ਦੇ ਜਵਾਕ ਨੂੰ ਬ੍ਰੇਨ ਹੈਮਰੇਜ ਹੋ ਗਈ, ਹਾਰਟ ਅਟੈਕ ਹੋ ਗਿਆ। ਇਹ ਜਦੋਂ ਅਸੀਂ ਉੱਥੇ ਪੜ੍ਹਦੇ ਸੀਗੇ, ਇਹ ਰਿਪੋਰਟਾਂ ਇੰਟਰਨੈਸ਼ਨਲ ਲੈਵਲ ਤੇ ਜੋ ਪੰਜਾਬ ਦੇ ਵਿੱਚ ਪੈਸਟੀਸਾਈਡ ਨੂੰ ਲੈ ਕੇ, ਹਰਬੀਸਾਈਡਸ ਨੂੰ ਲੈ ਕੇ ਬਣੀਆਂ ਸੀ, ਉਹ ਥੋੜ੍ਹਾ ਜਿਹਾ ਦਿਲ 'ਚ ਘਰ ਕਰ ਗਈਆਂ।
ਤੇ ਉਸ ਤੋਂ ਬਾਅਦ ਤੁਹਾਡੇ ਮਨ 'ਚ ਖਿਆਲ ਆਇਆ ਵੀ ਸਾਨੂੰ ਇਸ ਪ੍ਰੋਜੈਕਟ ਦੇ ਉੱਤੇ ਕੰਮ ਕਰਨਾ ਚਾਹੀਦਾ।
ਕਰਦਾ ਫਿਰ ਉਹ ਤੋਂ ਥੋੜ੍ਹਾ ਜਿਹਾ ਨਾ ਇੱਕ ਤਰ੍ਹਾਂ ਦਾ ਹੋਇਆ ਕਿ ਨਹੀਂ, ਆਪਾਂ ਨੂੰ ਆਰਗੈਨਿਕ ਕਰਨਾ ਚਾਹੀਦਾ। ਸੋ ਮੈਂ ਆਪਦੇ ਛੋਟੇ ਲੈਵਲ ਤੇ ਕੀਤਾ, ਘਰ ਦੇ ਵਿੱਚ ਉਗਾਈਆਂ ਨੇ ਸਬਜ਼ੀਆਂ, ਆਪ ਖਾਧੀਆਂ, ਗੁਆਂਢੀਆਂ ਨੂੰ ਖਵਾਈਆਂ ਨੇ। ਤੇ ਫਿਰ ਮੇਰਾ ਥੋੜ੍ਹਾ ਹੋਰ ਜਦੋਂ ਤੁਸੀਂ ਇਸ ਬਾਰੇ ਜਾਂਦੇ ਹੋ, ਫਿਰ ਮੇਰਾ ਹੋਇਆ ਵੀ ਪੁਰਾਤਨ ਜਿਹੜੀਆਂ ਵਰਾਇਟੀਆਂ ਨੇ ਉਹਨਾਂ ਦੀ ਜਿਹੜੀ ਨਿਊਟ੍ਰੀਸ਼ਨ ਵੈਲਿਊ ਆ ਉਹ ਅੱਜ ਕੱਲ੍ਹ ਦੀਆਂ ਵਰਾਇਟੀਆਂ ਨਾਲੋਂ ਜ਼ਿਆਦਾ, ਤੇ ਉਸ ਵੱਲ ਵੀ ਫਿਰ ਮੇਰਾ ਥੋੜ੍ਹਾ ਜਿਹਾ ਝੁਕਾਅ ਹੋਇਆ।
ਇੰਡੀਆ ਦੀ ਜਿਹੜੀ ਆਪਾਂ ਆਪਣੇ ਪੰਜਾਬ ਦੀ ਖੇਤੀ ਹੈ ਤੇ ਇੱਥੋਂ ਦੀ ਖੇਤੀ ਕਿਵੇਂ ਵੱਖ ਹੈ?
ਹਾਂਜੀ,
ਆਮ ਕਰਕੇ ਅਸੀਂ ਜਦੋਂ ਕੋਈ ਵੀ ਵੱਡੇ ਸਟੋਰਾਂ ਦੇ ਉੱਤੇ ਕੋਈ ਪ੍ਰੋਡਕਟ ਦੇਖਦੇ ਆ, ਉਹਦੇ ਉੱਤੇ ਬੜੇ ਆਰਾਮ ਨਾਲ ਲਿਖਿਆ ਹੁੰਦਾ ਵੀ ਆਰਗੈਨਿਕ।
ਹਾਂਜੀ,
ਪਹਿਲਾਂ ਤਾਂ ਇਹ ਦੱਸੋ ਸੱਚ ਵੀ ਆਰਗੈਨਿਕ ਹੁੰਦਾ ਕੀ ਹੈ ਤੇ ਅਸਲ ਵਿੱਚ ਆਰਗੈਨਿਕ ਜਿਵੇਂ ਅਸੀਂ ਕਹਿੰਦੇ ਦੇਸੀ ਸਟਾਈਲ ਦੇ ਨਾਲ ਜਿਹੜਾ ਹੈ ਬਿਨਾਂ ਕਿਸੇ ਪੈਸਟੀਸਾਈਡ ਤੋਂ, ਬਿਨਾਂ ਕਿਸੇ ਕੈਮੀਕਲ ਤੋਂ ਜਦੋਂ ਅਸੀਂ ਇਹ ਖੇਤੀ ਕਰਦੇ ਹਾਂ, ਕੀ ਇਹ ਸੰਭਵ ਹੈ, ਹੁੰਦਾ ਵੀ ਹੈ ਕਿ ਇਕੱਲਾ ਲਿਖਿਆ ਹੀ ਹੁੰਦਾ ਜੀ?
ਇਹ ਵੀ ਜਿੱਦਾਂ ਆਪਾਂ ਕਹਿ ਲਈਏ, ਜਿੱਦਾਂ ਆਰਗੈਨਿਕ ਸਰਟੀਫਿਕੇਸ਼ਨ ਹੈ ਤੁਹਾਨੂੰ ਉਹਦੇ ਖਾਸ ਕਰਕੇ ਅਮਰੀਕਾ, ਕੈਨੇਡਾ ਦੇ ਵਿੱਚ ਇਹ ਬਹੁਤ ਇੱਕ ਕਹਿ ਸਕਦੇ ਹੋ ਕਿ ਬਹੁਤ ਹੀ ਰੈਗੂਲੇਟਡ ਮਾਰਕੀਟ ਹੈ। ਇਹਦੇ ਵਿੱਚ ਤੁਹਾਨੂੰ ਜਿੰਨਾ ਕਿ ਤੁਸੀਂ ਟਾਈਮ ਹੈ ਆਪਦੇ ਖੇਤ ਵਿੱਚ ਲਾਉਂਦੇ ਹੋ, ਓਨਾ ਹੀ ਟਾਈਮ, ਜੇ ਜ਼ਿਆਦਾ ਨਹੀਂ ਤਾਂ ਤੁਹਾਨੂੰ ਆਪਣੇ ਪੇਪਰ ਵਰਕ ਤੇ ਲੱਗ ਜਾਂਦਾ। ਤੁਸੀਂ ਜੇ ਤੁਸੀਂ ਉਹਨੂੰ ਟੈਕਨੀਕਲੀ ਸੋਚੋ ਤਾਂ ਪੈਸਟੀਸਾਈਡ ਦਾ ਮਤਲਬ ਹੋਇਆ ਪੈਸਟ ਸਾਈਡ, ਪੈਸਟ ਹੋ ਗਿਆ ਜਿਹੜਾ ਕਿ ਤੁਹਾਡਾ ਕੋਈ ਕੀਟ ਪਤੰਗਾ ਹੋ ਗਿਆ, ਸਾਈਡ ਹੋ ਗਿਆ ਜਿਹੜਾ ਉਹਨੂੰ ਮਾਰਨ ਵਾਲਾ ਹੋ ਗਿਆ, ਰਾਈਟ? ਜੇ ਤੁਸੀਂ ਉਸ ਨਜ਼ਰੀਏ ਨਾਲ ਦੇਖਦੇ ਹੋ ਤਾਂ ਤੁਸੀਂ ਕਹਿ ਸਕਦੇ ਹੋ ਉਹਨੂੰ ਪੈਸਟੀਸਾਈਡ।
ਫਿਰ ਉਹ ਆਰਗੈਨਿਕ ਕਿਵੇਂ ਹੋਈ?
ਮੇਨ ਇਸ ਗੱਲ ਤੇ ਜੋ ਵਖਰੇਵਾਂ ਆਉਂਦਾ ਇਹਨਾਂ ਦੋਹਾਂ ਦੇ ਵਿੱਚ, ਕਨਵੈਨਸ਼ਨਲ ਫਾਰਮਿੰਗ ਤੇ ਆਰਗੈਨਿਕ ਫਾਰਮਿੰਗ ਦੇ ਵਿੱਚ, ਜਿੰਨੀ ਕੁ ਮੇਰੀ ਸਮਝ ਆ ਉਹ ਇਹੀ ਹੈ ਕਿ ਉਹ ਕਨਵੈਨਸ਼ਨਲ ਫਾਰਮਿੰਗ ਦੇ ਵਿੱਚ ਤੁਸੀਂ ਕੈਮੀਕਲਸ ਯੂਜ਼ ਕਰਦੇ ਹੋ ਜਿਨ੍ਹਾਂ ਦਾ ਕਿ ਲੌਂਗ ਟਰਮ ਦੇ ਉੱਤੇ, ਹਾਂਜੀ, ਮਾੜਾ ਪ੍ਰਭਾਵ ਹੈ।
ਸਾਡੀ ਬਾਡੀ ਦੇ ਉੱਤੇ ਇਹ ਮਾੜਾ ਪ੍ਰਭਾਵ ਹੈ। ਆਰਗੈਨਿਕ ਖੇਤੀ, ਆਰਗੈਨਿਕ ਚੀਜ਼ਾਂ ਦਾ ਸਾਡੀ ਬਾਡੀ ਦੇ ਉੱਤੇ ਇਹ ਮਾੜਾ ਪ੍ਰਭਾਵ ਨਹੀਂ ਹੈ?
ਤੁਸੀਂ ਮੰਨ ਲਓ ਕਿ ਤੁਹਾਡੇ ਕੋਲ ਦੋ ਖੇਤ ਨੇ ਨਾਲੋਂ ਨਾਲ, ਇੱਕ ਖੇਤ ਦੇ ਵਿੱਚ ਤੁਸੀਂ ਕਨਵੈਨਸ਼ਨਲ ਖੇਤੀ ਕੀਤੀ ਹੈ, ਦੂਸਰੇ ਖੇਤ ਦੇ ਵਿੱਚ ਤੁਸੀਂ ਆਰਗੈਨਿਕ ਕੀਤੀ ਹੈ। ਜੇ ਤੁਸੀਂ ਉਹਦੀ ਨਿਊਟ੍ਰੀਸ਼ਨ ਵੈਲਿਊ ਦੇਖੋ ਤਾਂ ਦੋਹਾਂ ਦੀ ਸੇਮ ਹੈ।
ਅੱਛਾ, ਸੇਮ ਹੈ?
ਹਾਂਜੀ, ਪਰ ਉਹਦੇ ਵਿੱਚ ਜੋ ਆਰਗੈਨਿਕ ਦੇ ਵਿੱਚ ਨਹੀਂ ਹੈ, ਉਹ ਹੈ ਤੁਹਾਡਾ ਪੈਸਟੀਸਾਈਡ, ਜਿਹੜਾ ਕਿ ਤੁਹਾਨੂੰ ਤੁਹਾਡੀ ਸਿਹਤ ਵਾਸਤੇ ਹਾਨੀਕਾਰਕ ਹੋ ਸਕਦਾ, ਉਹ ਨਹੀਂ ਹੈ। ਕਿਉਂਕਿ ਮੈਂ ਆਪ ਬਰੀਡਰ ਰਿਹਾ, ਮੈਨੂੰ ਪਤਾ ਹੈ ਕਿ ਹਰੇਕ ਬਰੀਡਰ ਦਾ ਜਿਹੜਾ ਮੁੱਖ ਆਬਜੈਕਟਿਵ ਹੁੰਦਾ ਹੈ ਜਾਂ ਕਹਿ ਲਓ ਮੰਤਵ ਹੁੰਦਾ, ਉਹ ਜ਼ਿਆਦਾਤਰ ਹੁੰਦਾ ਕਿ ਤੁਸੀਂ ਉਪਜ ਕਿਵੇਂ ਵਧਾਉਣੀ ਹੈ। ਤੁਸੀਂ ਜਦੋਂ ਉਹ ਫਿਰ ਤੁਸੀਂ ਉਪਜ ਤੇ ਚਲੇ ਜਾਂਦੇ ਹੋ, ਫਿਰ ਤੁਹਾਡੇ 'ਚ ਜਿਹੜੀ ਨਿਊਟ੍ਰੀਸ਼ਨ ਹੈ ਉਹਦੇ ਤੇ ਤੁਹਾਡਾ ਜਿਹੜਾ ਫੋਕਸ ਹੈ ਉਹ ਘੱਟ ਜਾਂਦਾ ਹੈ ਕਿ ਆਖਰਕਾਰ ਨੂੰ ਇੱਕ ਪਲਾਂਟ ਨੇ ਕਿਸੇ ਹੋਰ ਜਗ੍ਹਾ ਤੋਂ ਐਨਰਜੀ ਬਚਾ ਕੇ ਤੁਹਾਨੂੰ ਯੀਲਡ ਦੇਣੀ ਹੈ। ਤੇ ਕਈ ਵਾਰ ਕੀ ਹੁੰਦਾ ਹੈ ਕਿ ਉਹ ਤੁਹਾਡੀ ਜਿਹੜੀ ਐਨਰਜੀ ਆ ਉਹ ਨਿਊਟ੍ਰੀਸ਼ਨ ਤੋਂ ਘੱਟ ਕੇ ਯੀਲਡ ਵੱਲ ਚਲੀ ਜਾਂਦੀ ਹੈ।
ਤੁਸੀਂ ਦੇਖ ਰਹੇ ਹੋ Punjabi Virasat USA, ਮੈਂ ਹਰਪਾਲ ਸਿੰਘ ਸੁਨਾਮ ਆਪ ਜੀ ਦਾ ਸਵਾਗਤ ਕਰਦਾ ਹਾਂ। ਅੱਜ ਅਸੀਂ ਆਪ ਜੀ ਨੂੰ ਇੱਕ ਅਜਿਹੀ ਸ਼ਖਸੀਅਤ ਨੂੰ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਨੇ ਫਾਰਮਿੰਗ ਸਟਾਰਟ ਕੀਤੀ ਹੈ ਅਮਰੀਕਾ ਦੇ ਵਿੱਚ। ਉਹ ਪ੍ਰੋਜੈਕਟ ਲੈ ਕੇ ਆਏ ਆ ਆਰਗੈਨਿਕ ਫਾਰਮਿੰਗ। ਸਭ ਸਵਾਲ ਆਪਾਂ ਰੱਖਾਂਗੇ ਉਹਨਾਂ ਦੇ ਅੱਗੇ ਤੇ ਪਹਿਲੇ ਬੁਲਾਈਏ ਫਤਿਹ। ਹਾਂਜੀ ਡਾਕਟਰ ਸਾਹਿਬ, ਤੁਹਾਡਾ ਪੰਜਾਬੀ ਵਿਰਾਸਤ 'ਚ ਸਵਾਗਤ ਹੈ। ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ।
ਕੀ ਹਾਲ ਚਾਲ ਹੈ ਜੀ?
ਠੀਕ ਠਾਕ ਵੀਰ ਜੀ।
ਪਹਿਲਾਂ ਤਾਂ ਇਹ ਦੱਸੋ ਵੀ ਮੈਂ ਤੁਹਾਨੂੰ ਗੁਰਦੁਆਰਾ ਸਾਹਿਬ 'ਚ ਐਜ ਏ ਪੰਜਾਬੀ ਟੀਚਰ ਜ਼ਿਆਦਾ ਦੇਖਿਆ, ਸੰਡੇ ਸਕੂਲ ਦੇ ਵਿੱਚ ਤੁਸੀਂ ਪੰਜਾਬੀ ਪੜ੍ਹਾਉਂਦੇ ਹੋ। ਹੁਣ ਇਹ ਪਤਾ ਸੀ ਤੁਸੀਂ ਐਗਰੀਕਲਚਰ ਦੇ ਨੂੰ ਬਿਲੋਂਗ ਕਰਦੇ ਹੋ, ਤੁਸੀਂ PhD ਕੀਤੀ ਹੋਈ ਹੈ ਖੇਤੀਬਾੜੀ ਡਿਪਾਰਟਮੈਂਟ ਦੇ। ਹੁਣ ਇਸ ਪਾਸੇ ਵੱਲ ਕਿ ਹੁਣ ਆਪ ਹੀ ਤੁਸੀਂ ਖੇਤੀਬਾੜੀ ਕਰਨ ਲੱਗ ਪਏ, ਇਹ ਕਿਵੇਂ?
ਹਾਂਜੀ, ਸਭ ਤੋਂ ਪਹਿਲਾਂ ਤਾਂ ਜੀ ਹਰਪਾਲ ਵੀਰ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਆਪਣੀ ਸੰਗਤ ਨਾਲ ਰੂਬਰੂ ਹੋਣ ਦਾ ਮੌਕਾ ਦਿੱਤਾ, ਬਹੁਤ ਬਹੁਤ ਧੰਨਵਾਦ। ਜਿਵੇਂ ਕਿ ਤੁਸੀਂ ਪਹਿਲਾਂ ਹੀ ਆਖਿਆ ਮੈਨੂੰ ਕਿ ਮੈਂ PhD ਹਾਂ, PAU ਤੋਂ ਮੈਂ PhD ਕੀਤੀ ਹੋਈ, ਸੌਰੀ ਮਾਫੀ ਚਾਹਾਂਗਾ ਕਿ BSc ਤੇ MSc ਮੈਂ PAU ਤੋਂ ਕੀਤੀ ਹੈ, 6 ਸਾਲ ਮੈਂ ਉੱਥੇ ਪੜ੍ਹਿਆ। ਫਿਰ ਮੈਂ ਆਪਣੀ PhD ਸੀਗੀ ਉਹ ਮੈਨੀਟੋਬਾ ਯੂਨੀਵਰਸਿਟੀ ਤੋਂ PhD ਕੀਤੀ ਹੈ ਜੀ। ਤੇ ਉਸ ਤੋਂ ਬਾਅਦ ਫਿਰ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਮੈਂ private sector ਦੇ ਵਿੱਚ ਜੌਬ ਕਰਦਾ ਰਿਹਾ ਐਜ਼ ਅ ਬਰੀਡਰ। ਤੇ ਉਸ ਤੋਂ ਬਾਅਦ ਫਿਰ ਕੈਲੀਫੋਰਨੀਆ ਤੱਕ ਪਹੁੰਚੇ, ਫਿਰ ਕੈਲੀਫੋਰਨੀਆ ਤੋਂ ਅਸੀਂ ਰੋਜ਼ਵਿਲ ਆ ਕੇ ਸੈਟਲ ਹੋਏ ਹਾਂ। ਤੇ ਜਿਵੇਂ ਤੁਸੀਂ ਆਖਿਆ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਜੋ ਆਪਣਾ ਪੰਜਾਬੀ ਸਕੂਲ ਹੈ, ਇਹਦੇ ਵਿੱਚ ਮੈਂ ਐਜ਼ ਏ ਪੰਜਾਬੀ ਟੀਚਰ ਵੀ ਸੇਵਾ ਕਰ ਰਿਹਾ, ਕਹਿ ਸਕਦੇ ਹੋ ਤੁਸੀਂ, ਕਿਉਂਕਿ ਇਹਦਾ ਮੁੱਖ ਕਾਰਨ ਇਹ ਸੀ ਕਿ ਮੇਰੇ ਆਪਣੇ ਬੱਚੇ ਨੇ ਦੋਵੇਂ, ਉਹ ਪੰਜਾਬੀ ਸਕੂਲ 'ਚ ਪੜ੍ਹਦੇ ਨੇ ਤੇ ਮੇਰਾ ਇਹ ਸੀਗਾ ਕਿ ਜਿੰਨਾ ਕੁ ਅਸਾਂ ਕਮਿਊਨਿਟੀ ਤੋਂ ਲੈ ਰਹੇ ਹਾਂ ਜਵਾਕਾਂ ਦੀ ਪੰਜਾਬੀ ਐਜੂਕੇਸ਼ਨ ਦੇ ਨਾਲ ਨਾਲ ਓਨਾ ਵਾਪਸ ਵੀ ਦੇਣਾ ਚਾਹੀਦਾ। ਤੋ ਇਸ ਕਾਰਨਵਸ਼ ਮੈਂ ਜਿਹੜਾ ਸੀਗਾ ਪੰਜਾਬੀ ਪੜ੍ਹਾਉਣਾ ਸ਼ੁਰੂ ਕਰ ਦਿੱਤਾ।
ਇੱਧਰ ਜਿਹੜਾ ਬਾਜ ਫਾਰਮ ਤੁਹਾਡਾ ਪ੍ਰੋਜੈਕਟ ਹੈ, ਉਹ ਮਨ 'ਚ ਕਿਵੇਂ ਖਿਆਲ ਆਇਆ?
ਹਾਂਜੀ, ਇਹਦੀ ਕਹਾਣੀ ਬਹੁਤ ਲੰਬੀ ਹੈ ਜੀ, ਪਰ ਇਹ ਜੁੜੀ ਹੋਈ ਹੈ ਕਿਉਂਕਿ ਮੈਂ ਜਿੱਦਾਂ ਕਿਸਾਨੀ ਪਰਿਵਾਰ ਚੋਂ ਆ, ਜੰਮਿਆ ਪਲਿਆ ਕਿਸਾਨੀ ਦੇ ਵਿੱਚ ਆ।
ਜੀ। ਥੋੜੀ ਆਪਣੀ ਬੈਕਗ੍ਰਾਉਂਡ ਬਾਰੇ ਦੱਸੋ।
ਤੇ ਹਾਂਜੀ, ਜਿਵੇਂ ਜੀ ਸਾਡਾ ਪਿੰਡ ਭਵਾਨੀਗੜ੍ਹ ਹੈ ਜੀ।
ਅੱਛਾ ਜੀ।
ਭਵਾਨੀਗੜ੍ਹ ਕਹਿ ਸਕਦੇ ਹੋ, ਕਸਬਾ ਕਹਿ ਸਕਦੇ ਹੋ, ਤੇ ਆਪਣੇ ਉੱਥੇ ਹਜੇ ਵੀ ਖੇਤੀਬਾੜੀ ਕਰ ਰਹੇ ਨੇ ਜੀ। ਤੇ ਉਸ ਤੋਂ ਬਾਅਦ ਕਿਉਂਕਿ PAU ਦੇ ਵਿੱਚ ਮੈਂ ਪੜ੍ਹਿਆ ਹਾਂ ਕਿ ਮਾਲਵੇ ਦਾ ਹੋਣ ਕਰਕੇ ਕਿ ਆਪਾਂ ਨੂੰ ਪਤਾ ਹੈ ਕਿ ਖਾਸ ਕਰਕੇ ਜਿਹੜੀ ਪਹਿਲਾਂ ਸੀਗੀ ਉਹਨੂੰ ਕਾਟਨ ਬੈਲਟ ਕਹਿੰਦੇ ਆ, ਬਠਿੰਡੇ ਦਾ ਏਰੀਆ ਹੋ ਗਿਆ, ਭਾਵੇਂ ਹੁਣ ਤਾਂ ਦੇਖੋ ਪੂਰੇ ਮਾਲਵੇ ਦੇ ਵਿੱਚ ਕੀ ਸਾਰੇ ਪੰਜਾਬ ਦੇ ਵਿੱਚ ਤੁਸੀਂ ਵੇਖੋਗੇ ਕਿ ਜੇ ਤੁਹਾਡੀ ਕੋਈ ਇਮੀਡੀਏਟ ਫੈਮਿਲੀ ਨਹੀਂ ਤਾਂ ਤੁਹਾਨੂੰ ਕੋਈ ਨਾ ਕੋਈ ਅਜਿਹਾ ਬੰਦਾ ਜ਼ਰੂਰ ਜਾਣਦਾ ਹੋਵੇਗਾ ਜਿਹਨੂੰ ਕੈਂਸਰ ਹੈ ਜਾਂ ਫਰਟੀਲਿਟੀ ਦਾ ਇਸ਼ੂ ਹੈ।
ਜੀ।
ਅੱਜ ਤੱਕ ਆਪਾਂ ਕਈ ਇਹੋ ਜਿਹੀਆਂ ਬਿਮਾਰੀਆਂ ਜਿਹੜੀਆਂ ਪਹਿਲਾਂ ਕਦੇ ਵੀ ਸੁਣੀਆਂ ਨਹੀਂ ਸੀ ਹੁੰਦੀਆਂ ਕਿ 20 ਤੋਂ 25 ਸਾਲ ਦੇ ਜਵਾਕ ਨੂੰ ਬ੍ਰੇਨ ਹੈਮਰੇਜ ਹੋ ਗਈ, ਹਾਰਟ ਅਟੈਕ ਹੋ ਗਿਆ, ਤੇ ਕਈ ਐਲਰਜੀਜ਼ ਆਪਾਂ ਸੁਣਨ ਵਿੱਚ ਆਉਂਦੀਆਂ ਨੇ।
ਜੀ।
ਸੋ ਗੱਲ ਨੂੰ ਨਾ ਜ਼ਿਆਦਾ ਵਧਾਉਂਦਾ ਹੋਇਆ ਮੈਂ ਇਹੀ ਆਖਾਂਗਾ ਕਿ ਇਹ ਜਦੋਂ ਅਸੀਂ ਉੱਥੇ ਪੜ੍ਹਦੇ ਸੀਗੇ, ਇਹ ਰਿਪੋਰਟਾਂ ਇੰਟਰਨੈਸ਼ਨਲ ਲੈਵਲ ਤੇ ਜੋ ਪੰਜਾਬ ਦੇ ਵਿੱਚ ਪੈਸਟੀਸਾਈਡ ਨੂੰ ਲੈ ਕੇ, ਹਰਬੀਸਾਈਡਸ ਨੂੰ ਲੈ ਕੇ ਬਣੀਆਂ ਸੀ, ਉਹ ਥੋੜ੍ਹਾ ਜਿਹਾ ਦਿਲ 'ਚ ਘਰ ਕਰ ਗਈਆਂ।
ਤੇ ਉਸ ਤੋਂ ਬਾਅਦ ਤੁਹਾਡੇ ਮਨ 'ਚ ਖਿਆਲ ਆਇਆ ਵੀ ਸਾਨੂੰ ਇਸ ਪ੍ਰੋਜੈਕਟ ਦੇ ਉੱਤੇ ਕੰਮ ਕਰਨਾ ਚਾਹੀਦਾ।
ਹਾਂਜੀ, ਪਰ ਉਹਨੂੰ ਮੈਂ, ਹਾਂਜੀ, ਮੈਂ ਉਸ ਨੂੰ ਗੱਲ ਕਰਦਾ, ਫਿਰ ਉਹ ਤੋਂ ਥੋੜ੍ਹਾ ਜਿਹਾ ਨਾ ਇੱਕ ਤਰ੍ਹਾਂ ਦਾ ਹੋਇਆ ਕਿ ਨਹੀਂ ਆਪਾਂ ਨੂੰ ਆਰਗੈਨਿਕ ਕਰਨਾ ਚਾਹੀਦਾ। ਸੋ ਮੈਂ ਆਪਦੇ ਛੋਟੇ ਲੈਵਲ ਤੇ ਕੀਤਾ, ਘਰ ਦੇ ਵਿੱਚ ਉਗਾਈਆਂ ਨੇ ਸਬਜ਼ੀਆਂ, ਆਪ ਖਾਧੀਆਂ, ਗੁਆਂਢੀਆਂ ਨੂੰ ਖਵਾਈਆਂ ਨੇ। ਤੇ ਫਿਰ ਮੇਰਾ ਥੋੜ੍ਹਾ ਹੋਰ ਜਦੋਂ ਤੁਸੀਂ ਇਸ ਬਾਰੇ ਜਾਂਦੇ ਹੋ, ਫਿਰ ਮੇਰਾ ਹੋਇਆ ਵੀ ਪੁਰਾਤਨ ਜਿਹੜੀਆਂ ਵਰਾਇਟੀਆਂ ਨੇ ਉਹਨਾਂ ਦੀ ਜਿਹੜੀ ਨਿਊਟ੍ਰੀਸ਼ਨ ਵੈਲਿਊ ਆ ਉਹ ਅੱਜ ਕੱਲ੍ਹ ਦੀਆਂ ਵਰਾਇਟੀਆਂ ਨਾਲੋਂ ਜ਼ਿਆਦਾ, ਤੇ ਉਸ ਵੱਲ ਵੀ ਫਿਰ ਮੇਰਾ ਥੋੜ੍ਹਾ ਜਿਹਾ ਝੁਕਾਅ ਹੋਇਆ। ਇਸ ਤਰ੍ਹਾਂ ਕਰਦੇ ਕਰਦੇ ਫਿਰ ਮੈंने ਤਕਰੀਬਨ ਮੈਨੂੰ 5-7 ਸਾਲ ਲੱਗ ਗਏ ਜਿਹੜਾ ਮੈਂ ਹੁਣ ਫਾਰਮ ਲਿਆ ਉਸ ਦੀ ਸਿਲੈਕਸ਼ਨ 'ਤੇ ਹੀ ਪਹਿਲਾਂ ਤਾਂ ਕਿ ਉਹ ਚੰਗਾ ਉਹ ਹੋਣਾ ਚਾਹੀਦਾ ਜਿਸ ਦੇ ਉੱਤੇ ਪਹਿਲਾਂ ਖੇਤੀਬਾੜੀ ਨਾ ਹੋਈ ਹੋਵੇ, ਕੋਈ ਪੈਸਟੀਸਾਈਡ ਵਗੈਰਾ ਨਾ ਯੂਜ਼ ਕੀਤੇ ਹੋਣ। ਤੇ ਇਸ ਤਰ੍ਹਾਂ ਬਸ ਮੇਰਾ ਝੁਕਾਅ ਸੀਗਾ ਜਿਹੜਾ ਹੌਲੀ ਹੌਲੀ ਵੱਧਦਾ ਗਿਆ, ਤੇ ਹੁਣ ਮੇਰਾ ਥੋੜ੍ਹਾ ਜਿਹਾ ਐਂ ਸੀਗਾ ਕਿ
ਆਪਣਾ ਖੇਤ ਲੈ ਕੇ ਆਪ ਸਾਰਾ ਕੁਝ ਉਗਾਉਣਾ।
ਹਾਂਜੀ, ਬਿਲਕੁਲ ਜੀ।
ਇੰਡੀਆ ਦੀ ਜਿਹੜੀ ਆਪਾਂ ਆਪਣੇ ਪੰਜਾਬ ਦੀ ਖੇਤੀ ਹੈ ਤੇ ਇੱਥੋਂ ਦੀ ਖੇਤੀ ਕਿਵੇਂ ਵੱਖ ਹੈ?
ਹਾਂਜੀ, ਕਈ ਤਰ੍ਹਾਂ ਦੀ ਵਿਭਿੰਨਤਾ ਤੁਸੀਂ ਵੇਖ ਸਕਦੇ ਹੋ ਇਹਦੇ ਵਿੱਚ। ਜਿਵੇਂ ਪਹਿਲਾਂ ਤਾਂ ਆਪਾਂ ਸਕੇਲ ਹੀ ਲੈ ਲਈਏ ਜਿਵੇਂ ਆਪਣਾ ਉੱਥੇ ਕਿਸਾਨੀ ਹੈ ਜਿਹੜੀ ਜੋ 4 ਤੋਂ 5 ਏਕੜ ਵੱਧੋ ਵੱਧ ਹੈ।
ਜੀ।
ਇੱਥੇ ਮੇਰੇ ਯਾਦ ਹੈ ਕਿ ਮੈਂ ਇੰਡੀਆਨਾ ਵਿੱਚ ਸੀਗਾ ਜਦੋਂ ਮੈਂ ਕੰਮ ਕਰਦਾ ਸੀਗਾ, ਉੱਥੇ ਕਿਸੇ ਨੇ ਮੈਨੂੰ ਦੱਸਿਆ ਕਿ ਇੱਕ ਗੋਰੇ ਜੱਟ ਦਾ ਜੇ ਆਪਾਂ ਕਹਿ ਲਈਏ।
ਅੱਛਾ ਜੀ।
ਉਹਦੇ 600 ਏਕੜ ਫਾਰਮ ਸੀਗਾ। ਉਹ ਕਹਿੰਦਾ ਵੀ ਮੈਂ 600 ਏਕੜ, ਕਹਿੰਦਾ ਮੈਂ ਤਾਂ ਮੇਰੀ ਹੌਬੀ ਫਾਰਮਿੰਗ ਹੈ।
ਅੱਛਾ ਜੀ।
600 ਏਕੜ ਨੂੰ ਹੌਬੀ ਫਾਰਮਿੰਗ ਦੱਸਦੇ ਨੇ। ਇਸੇ ਤਰ੍ਹਾਂ ਮੈਂ ਪ੍ਰਾਈਵੇਟ ਸੈਕਟਰ ਦੇ ਵਿੱਚ ਉਰੇ ਆਪਣਾ ਸਲੀਨਸ ਵਿੱਚ ਕੰਮ ਕਰਦਾ ਰਿਹਾ। ਉੱਥੇ ਜਿਹੜਾ ਜ਼ਿਆਦਾਤਰ ਉਹ ਆਪਣੇ ਫਰੈਸ਼ ਪ੍ਰੋਡਿਊਸ, ਜਿਵੇਂ ਸੈਲਡ ਵਗੈਰਾ ਹੋ ਗਏ, ਇਹ ਪ੍ਰੋਡਿਊਸ ਕਰਦੇ ਨੇ। ਉਹ ਉੱਥੇ ਵੀ ਜਿਹੜੀ ਖੇਤੀ ਹੈ ਜਿਹੜੀ ਉਹ ਤੁਹਾਡੀ ਤਕਰੀਬਨ ਤਕਰੀਬਨ 100-200 ਏਕੜ ਤੋਂ ਤਾਂ ਉਹਨਾਂ ਦਾ ਇੱਕ ਖੇਤ ਬਣਦਾ ਮਤਲਬ। ਤੇ ਦੂਸਰੀ ਇਹ ਥੋੜੀ ਜ਼ਿਆਦਾ ਕਨੈਕਟਡ ਹੈ, ਜਿੱਦਾਂ ਕਹਿ ਸਕਦੇ ਹੋ ਕਿ ਤੁਸੀਂ ਇੱਕ ਤਰ੍ਹਾਂ ਦੀ ਕੰਟਰੈਕਟ ਫਾਰਮਿੰਗ ਹੈ।
ਅੱਛਾ, ਇੱਕ ਇਹ ਦੱਸੋਗੇ, ਆਮ ਕਰਕੇ ਅਸੀਂ ਜਦੋਂ ਕੋਈ ਵੀ ਵੱਡੇ ਸਟੋਰਾਂ ਦੇ ਉੱਤੇ ਕੋਈ ਪ੍ਰੋਡਕਟ ਦੇਖਦੇ ਆ, ਉਹਦੇ ਉੱਤੇ ਬੜੇ ਆਰਾਮ ਨਾਲ ਲਿਖਿਆ ਹੁੰਦਾ ਵੀ ਆਰਗੈਨਿਕ।
ਹਾਂਜੀ।
ਪਹਿਲਾਂ ਤਾਂ ਇਹ ਦੱਸੋ ਸੱਚ ਵੀ ਆਰਗੈਨਿਕ ਹੁੰਦਾ ਕੀ ਹੈ ਤੇ ਅਸਲ ਵਿੱਚ ਆਰਗੈਨਿਕ ਜਿਵੇਂ ਅਸੀਂ ਕਹਿੰਦੇ ਦੇਸੀ ਸਟਾਈਲ ਦੇ ਨਾਲ ਜਿਹੜਾ ਹੈ ਬਿਨਾਂ ਕਿਸੇ ਪੈਸਟੀਸਾਈਡ ਤੋਂ, ਬਿਨਾਂ ਕਿਸੇ ਕੈਮੀਕਲ ਤੋਂ ਜਦੋਂ ਅਸੀਂ ਇਹ ਖੇਤੀ ਕਰਦੇ ਹਾਂ, ਕੀ ਇਹ ਸੰਭਵ ਹੈ, ਹੁੰਦਾ ਵੀ ਹੈ ਕਿ ਇਕੱਲਾ ਲਿਖਿਆ ਹੀ ਹੁੰਦਾ ਜੀ?
ਇਹ ਵੀ ਜਿੱਦਾਂ ਆਪਾਂ ਕਹਿ ਲਈਏ, ਜਿੱਦਾਂ ਆਰਗੈਨਿਕ ਸਰਟੀਫਿਕੇਸ਼ਨ ਹੈ ਤੁਹਾਨੂੰ ਉਹਦੇ ਖਾਸ ਕਰਕੇ ਅਮਰੀਕਾ, ਕੈਨੇਡਾ ਦੇ ਵਿੱਚ ਇਹ ਬਹੁਤ ਇੱਕ ਕਹਿ ਸਕਦੇ ਹੋ ਕਿ ਬਹੁਤ ਹੀ ਰੈਗੂਲੇਟਡ ਮਾਰਕੀਟ ਹੈ। ਇਹਦੇ ਵਿੱਚ ਤੁਹਾਨੂੰ ਜਿੰਨਾ ਕਿ ਤੁਸੀਂ ਟਾਈਮ ਹੈ ਆਪਦੇ ਖੇਤ ਵਿੱਚ ਲਾਉਂਦੇ ਹੋ, ਓਨਾ ਹੀ ਟਾਈਮ, ਜੇ ਜ਼ਿਆਦਾ ਨਹੀਂ ਤਾਂ ਤੁਹਾਨੂੰ ਆਪਣੇ ਪੇਪਰ ਵਰਕ ਤੇ ਲੱਗ ਜਾਂਦਾ ਕਿ ਤੁਹਾਨੂੰ ਹਰ ਚੀਜ਼ ਦਾ ਤੁਹਾਨੂੰ ਜਿਹੜਾ ਹੈ ਉਹ ਆਪਣੇ ਰੱਖਣੇ ਪੈਂਦੇ ਆ, ਰੈਕੋਰਡ ਰੱਖਣੇ ਪੈਂਦੇ ਨੇ। ਸੋ ਹਾਂ, ਇਹਦੇ ਵਿੱਚ ਜ਼ਰੂਰ ਗੱਲ ਹੈ ਕਿ ਕਈ ਵਾਰੀ ਹੁੰਦਾ ਹੈ ਕਿ ਕਈ ਜਿਹੜੇ ਇਹਦੇ ਵਿੱਚ ਵੀ ਤੁਸੀਂ ਉਹਨੂੰ ਕਹਿ ਸਕਦੇ ਹੋ ਦਵਾਈਆਂ ਜਾਂ ਫਾਰਮੂਲੇਸ਼ਨ ਨੇ ਜਿਹੜੀਆਂ ਤੁਸੀਂ ਲਾ ਸਕਦੇ ਹੋ, ਵਰਤ ਸਕਦੇ ਹੋ, ਜਿਹੜੀਆਂ ਕਿ ਆਰਗੈਨਿਕ ਫਾਰਮਿੰਗ ਦੇ ਵਿੱਚ ਅਲਾਉਡ ਨੇ।
ਅੱਛਾ, ਤੁਸੀਂ ਉਹਨੂੰ ਪੈਸਟੀਸਾਈਡ ਸ਼ਬਦ ਵਰਤ ਸਕਦੇ ਹੋ?
ਜੇ ਤੁਸੀਂ ਉਹਨੂੰ ਟੈਕਨੀਕਲੀ ਸੋਚੋ ਤਾਂ ਪੈਸਟੀਸਾਈਡ ਦਾ ਮਤਲਬ ਹੋਇਆ ਪੈਸਟ ਸਾਈਡ, ਪੈਸਟ ਹੋ ਗਿਆ ਜਿਹੜਾ ਕਿ ਤੁਹਾਡਾ ਕੋਈ ਕੀਟ ਪਤੰਗਾ ਹੋ ਗਿਆ, ਸਾਈਡ ਹੋ ਗਿਆ ਜਿਹੜਾ ਉਹਨੂੰ ਮਾਰਨ ਵਾਲਾ ਹੋ ਗਿਆ, ਰਾਈਟ? ਜੇ ਤੁਸੀਂ ਉਸ ਨਜ਼ਰੀਏ ਨਾਲ ਦੇਖਦੇ ਹੋ ਤਾਂ ਤੁਸੀਂ ਕਹਿ ਸਕਦੇ ਹੋ ਉਹਨੂੰ ਪੈਸਟੀਸਾਈਡ।
ਫਿਰ ਉਹ ਆਰਗੈਨਿਕ ਕਿਵੇਂ ਹੋਈ ਜੀ?
ਹਾਂਜੀ, ਨਹੀਂ, ਉਹੀ ਮੈਂ ਤੁਹਾਨੂੰ ਗੱਲ ਦੱਸ ਰਿਹਾ ਨਾ, ਉਹਦੇ ਵਿੱਚ ਆ ਜਾਂਦੇ ਨੇ ਜਿਵੇਂ ਕੈਮੀਕਲ ਫਰਟੀਲਾਈਜ਼ਰ, ਜਿਹੜੇ ਕੈਮੀਕਲ ਹੋ ਗਏ, ਉਹ ਤੁਸੀਂ ਉਹ ਕਹਿੰਦੇ ਆ ਕਿ ਉਹ ਆਪਾਂ ਕਹਿੰਦੇ ਆ ਵੀ ਜਿਹੜੀ ਕਨਵੈਨਸ਼ਨਲ ਖੇਤੀ ਕਹਿ ਸਕਦੇ ਆ ਆਪਾਂ ਉਹਨੂੰ। ਪਰ ਉਸ ਤੋਂ ਬਾਅਦ ਜਿਵੇਂ ਆਪਾਂ ਕੋਈ ਵੀ ਹੈ, ਜੇ ਤੁਸੀਂ ਵੀ ਮਾਰ ਰਹੇ ਹੋ ਕਿਸੇ ਕੀਟ ਪਤੰਗੇ ਨੂੰ, ਇੱਕ ਤਰ੍ਹਾਂ ਤੁਸੀਂ ਵੀ ਪੈਸਟੀਸਾਈਡ ਬਣ ਜਾਂਦੇ ਹੋ ਜੇ ਆਪਾਂ ਟੈਕਨੀਕਲ ਟਰਮ ਨਾਲ, ਟੈਕਨੀਕਲ ਉਹਦੇ ਨਾਲ ਦੇਖਿਆ ਜਾਵੇ। ਪੈਸਟੀਸਾਈਡ ਜੋ ਟਰਮ ਹੈ ਉਹ ਹੋ ਗਈ ਜਿਹੜੀ ਵੀ ਚੀਜ਼ ਪੈਸਟ ਨੂੰ ਮਾਰਦੀ ਹੈ, ਉਹ ਬਣ ਗਈ ਪੈਸਟੀਸਾਈਡ, ਰਾਈਟ? ਤੇ ਦੂਸਰੀ ਗੱਲ ਹੈ ਕਿ ਜਿਸ ਤਰ੍ਹਾਂ ਵੀ ਆਪਾਂ ਹੁਣ ਜੇ ਮੰਨ ਕੇ ਦੇਖ ਲਈਏ ਕਿ ਕਹਿ ਸਕਦੇ ਹੋ ਤੁਸੀਂ ਨਿੰਮ ਦਾ ਤੇਲ ਹੈ, ਉਹ ਵੀ ਆਪਾਂ ਐਜ਼ ਅ ਪੈਸਟੀਸਾਈਡ ਹੀ ਕਹਿ ਸਕਦੇ ਹਾਂ। ਪਰ ਜਿਹੜੀ ਮੇਨ ਇਸ ਗੱਲ ਤੇ ਜੋ ਵਖਰੇਵਾਂ ਆਉਂਦਾ ਇਹਨਾਂ ਦੋਹਾਂ ਦੇ ਵਿੱਚ, ਕਨਵੈਨਸ਼ਨਲ ਫਾਰਮਿੰਗ ਤੇ ਆਰਗੈਨਿਕ ਫਾਰਮਿੰਗ ਦੇ ਵਿੱਚ, ਜਿੰਨੀ ਕੁ ਮੇਰੀ ਸਮਝ ਆ ਉਹ ਇਹੀ ਹੈ ਕਿ ਉਹ ਕਨਵੈਨਸ਼ਨਲ ਫਾਰਮਿੰਗ ਦੇ ਵਿੱਚ ਤੁਸੀਂ ਕੈਮੀਕਲਸ, ਯੂਜ਼ ਕਰਦੇ ਹੋ ਜਿਨ੍ਹਾਂ ਦਾ ਕਿ ਟਰਮ ਦੇ ਉੱਤੇ, ਹਾਂਜੀ, ਮਾੜਾ ਪ੍ਰਭਾਵ ਹੈ।
ਸਾਡੀ ਬਾਡੀ ਇਹ ਮਾੜਾ ਪ੍ਰਭਾਵ ਹੈ। ਆਰਗੈਨਿਕ ਖੇਤੀ, ਆਰਗੈਨਿਕ ਚੀਜ਼ਾਂ ਦਾ ਸਾਡੀ ਬਾਡੀ ਦੇ ਉੱਤੇ ਇਹ ਮਾੜਾ ਪ੍ਰਭਾਵ ਨਹੀਂ ਹੈ?
ਹਾਂਜੀ, ਜੇ ਤੁਸੀਂ ਜਿਸ ਹਿਸਾਬ ਨਾਲ ਜੇ ਤੁਸੀਂ ਉਸ ਨੂੰ ਸਿਰਫ ਕੈਮੀਕਲ ਦੇ ਤਰੀਕੇ ਨਾਲ ਦੇਖੋ, ਰਾਈਟ, ਇਹ ਨਹੀਂ ਹੈ। ਇਹਦੇ ਕਈ ਸਟੱਡੀਜ਼ ਵੀ ਹੋਈਆਂ ਨੇ ਕਿ ਤੁਸੀਂ ਮੰਨ ਲਓ ਕਿ ਤੁਹਾਡੇ ਕੋਲ ਦੋ ਖੇਤ ਨੇ ਨਾਲੋਂ ਨਾਲ, ਇੱਕ ਖੇਤ ਦੇ ਵਿੱਚ ਤੁਸੀਂ ਕਨਵੈਨਸ਼ਨਲ ਖੇਤੀ ਕੀਤੀ ਹੈ, ਦੂਸਰੇ ਖੇਤ ਦੇ ਵਿੱਚ ਤੁਸੀਂ ਆਰਗੈਨਿਕ ਕੀਤੀ ਹੈ। ਜੇ ਤੁਸੀਂ ਉਹਦੀ ਨਿਊਟ੍ਰੀਸ਼ਨ ਵੈਲਿਊ ਦੇਖੋ ਤਾਂ ਦੋਹਾਂ ਦੀ ਸੇਮ ਹੈ।
ਅੱਛਾ, ਸੇਮ ਹੈ।
ਹਾਂਜੀ, ਪਰ ਉਹਦੇ ਵਿੱਚ ਜੋ ਆਰਗੈਨਿਕ ਦੇ ਵਿੱਚ ਨਹੀਂ ਹੈ, ਉਹ ਹੈ ਤੁਹਾਡਾ ਪੈਸਟੀਸਾਈਡ, ਜਿਹੜਾ ਕਿ ਤੁਹਾਨੂੰ ਤੁਹਾਡੀ ਸਿਹਤ ਵਾਸਤੇ ਹਾਨੀਕਾਰਕ ਹੋ ਸਕਦਾ, ਉਹ ਨਹੀਂ ਹੈ। ਇਹ ਮੁੱਖ ਤੌਰ ਤੇ ਇਹ ਫਰਕ ਹੈ ਥੋੜਾ ਜਿਹਾ। ਜੇ ਤੁਸੀਂ ਥੋੜਾ ਫਿਰ ਉਸ ਨੂੰ ਜ਼ਿਆਦਾ ਤੁਸੀਂ ਇਹਨੂੰ ਡੂੰਘਾਈ ਨਾਲ ਦੇਖਦੇ ਹੋ ਤੇ ਤੁਸੀਂ ਫਿਰ ਉਹਦੇ ਤੇ ਜਾਂਦੇ ਹੋ ਕਿ ਕਿਹੜੀਆਂ ਵੈਰਾਈਟੀਆਂ ਲੈਂਦੇ ਹੋ ਤੁਸੀਂ। ਜਿਹੜੀਆਂ ਆਪਾਂ ਕਹਿੰਦੇ ਹਾਂ ਕਿ ਪੁਰਾਤਨ ਵੈਰਾਈਟੀਆਂ ਨੇ ਜਾਂ ਆਪਾਂ ਕਹਿ ਸਕਦੇ ਹਾਂ ਉਹ ਵੈਰਾਈਟੀਆਂ ਨੇ, ਉਹਨਾਂ 'ਚ ਨਿਊਟ੍ਰੀਸ਼ਨ ਵੈਲਿਊ ਜ਼ਿਆਦਾ ਹੈ। ਕਿਉਂਕਿ ਮੈਂ ਆਪ ਬਰੀਡਰ ਰਿਹਾ, ਮੈਨੂੰ ਪਤਾ ਹੈ ਕਿ ਹਰੇਕ ਬਰੀਡਰ ਦਾ ਜਿਹੜਾ ਮੁੱਖ ਆਬਜੈਕਟਿਵ ਹੁੰਦਾ ਹੈ ਜਾਂ ਕਹਿ ਲਓ ਮੰਤਵ ਹੁੰਦਾ, ਉਹ ਜ਼ਿਆਦਾਤਰ ਹੁੰਦਾ ਕਿ ਤੁਸੀਂ ਉਪਜ ਕਿਵੇਂ ਵਧਾਉਣੀ ਹੈ। ਤੁਸੀਂ ਜਦੋਂ ਉਹ ਫਿਰ ਤੁਸੀਂ ਉਪਜ ਤੇ ਚਲੇ ਜਾਂਦੇ ਹੋ, ਫਿਰ ਤੁਹਾਡੇ 'ਚ ਜਿਹੜੀ ਨਿਊਟ੍ਰੀਸ਼ਨ ਹੈ ਉਹਦੇ ਤੇ ਤੁਹਾਡਾ ਜਿਹੜਾ ਫੋਕਸ ਹੈ ਉਹ ਘੱਟ ਜਾਂਦਾ ਹੈ ਕਿ ਆਖਰਕਾਰ ਨੂੰ ਇੱਕ ਪਲਾਂਟ ਨੇ ਕਿਸੇ ਹੋਰ ਜਗ੍ਹਾ ਤੋਂ ਐਨਰਜੀ ਬਚਾ ਕੇ ਤੁਹਾਨੂੰ ਯੀਲਡ ਦੇਣੀ ਹੈ। ਤੇ ਕਈ ਵਾਰ ਕੀ ਹੁੰਦਾ ਕਿ ਉਹ ਤੁਹਾਡੀ ਜਿਹੜੀ ਐਨਰਜੀ ਆ ਉਹ ਨਿਊਟ੍ਰੀਸ਼ਨ ਤੋਂ ਘੱਟ ਕੇ ਯੀਲਡ ਵੱਲ ਚਲੀ ਜਾਂਦੀ ਹੈ।
ਤੇ ਤੁਸੀਂ ਜਿਹੜੀ ਹੁਣ ਇਹ ਬਾਜ ਫਾਰਮਿੰਗ ਹੈ, ਇਸ ਫਾਰਮ ਬਾਰੇ ਦੱਸੋ, ਕਿੰਨੀ ਕੁ ਤੁਸੀਂ ਜਿਹੜੀ ਹੈਗੀ ਲੈਂਡ ਲੈ ਕੇ ਇਹ ਸਟਾਰਟ ਕੀਤਾ ਹੈ ਤੇ ਇਹ ਬਾਕੀ 100% ਆਰਗੈਨਿਕ ਹੋਏਗੀ ਤੇ ਕਿਹੜੀ ਕਿਹੜੀ ਜਿਹੜੀ ਹੈ ਤੁਸੀਂ ਫਸਲਾਂ ਜਿਹੜੀਆਂ ਉਹ ਤੁਸੀਂ ਇੱਥੇ ਪੈਦਾ ਕਰਨ ਜਾ ਰਹੇ ਹੋ?
ਜੀ, ਜਿਵੇਂ ਅਸੀਂ ਪਿਛਲੇ ਸਾਲ ਹੀ ਹਜੇ 10 ਏਕੜ ਜ਼ਮੀਨ ਲਈ ਹੈ ਜੀ ਆਪਾਂ, ਤੇ ਇਹਦੇ ਤੇ ਮੇਰੀ ਇੱਛਾ ਹੈ ਕਿ ਆਪਾਂ ਐਜ਼ ਏ ਫੁੱਲ ਸਿਸਟਮ, ਜਿਹਦੇ ਵਿੱਚ ਮਤਲਬ ਹਰ ਤਰ੍ਹਾਂ ਦੀਆਂ ਸਬਜ਼ੀਆਂ, ਮੇਰਾ ਅੱਗੇ ਫਲ ਵਗੈਰਾ ਵੀ, ਦਾਲਾਂ ਵੀ ਲਗਾਉਣ ਦੀ ਇੱਛਾ ਹੈਗੀ ਹੈ, ਤਾਂ ਇੱਕ ਐਜ਼ ਏ ਐਕਸਪੈਰੀਮੈਂਟ।
ਝੋਨਾ ਤੇ ਕਣਕ ਨਹੀਂ ਹੋਏਗਾ?
ਕਣਕ ਵੀ ਹੈ, ਕਣਕ ਦੇ ਬਾਰੇ ਵੀ ਮੈਂ ਤੁਹਾਨੂੰ ਦੱਸਦਾ। ਕਣਕ ਮੇਰੇ ਕੋਲੇ ਇੱਕ ਵੈਰਾਈਟੀ ਹੈ ਸੋਨਾ ਮੋਤੀ।
ਅੱਛਾ ਜੀ।
ਉਹ ਲੋਕੀ ਕਹਿਣ ਵਾਲੇ ਕਹਿੰਦੇ ਨੇ ਕਿ ਉਹ 4000 ਸਾਲ ਪੁਰਾਣੀ ਪੰਜਾਬ ਦੀ ਵੈਰਾਈਟੀ ਹੈ, ਉਹਦੇ ਚ ਗਲੂਟਨ ਨਹੀਂ ਹੈਗਾ। ਉਹ ਵੀ ਮੇਰੇ ਕੋਲੇ ਹੈ ਇਸ ਵੇਲੇ। ਫਿਰ ਦੂਸਰੀ ਆਪਣੀ ਪੁਰਾਤਨ ਵੈਰਾਈਟੀ ਹੈ ਜਿਹਨੂੰ ਕਹਿੰਦੇ ਨੇ ਬੰਸੀ, ਉਹਦੀ ਵੀ ਨਿਊਟ੍ਰੀਸ਼ਨ ਵੈਲਿਊ ਹਾਈ ਮੰਨਦੇ ਨੇ, ਤੇ ਉਹਦੀ ਵੀ ਮੇਰੇ ਕੋਲ ਹੈ ਇਸ ਵੇਲੇ ਥੋੜਾ ਜਿਹਾ ਕਣਕ ਦਾ ਬੀਜ ਜਿਹੜਾ ਮੈਂ ਅੱਗੇ ਵਧਾਵਾਂਗਾ। ਘੱਟੋ ਘੱਟ ਮੈਂ ਘਰੋਂ ਸ਼ੁਰੂ ਕਰਕੇ ਦੇਖਾਂਗਾ ਕਿ ਵਾਕਈ ਉਹਦੇ 'ਚ ਕੋਈ ਜ਼ਿਆਦਾ ਹੈ ਕਿ ਨਹੀਂ ਜਿੰਨਾ ਕਿਹਾ ਜਾਂਦਾ ਹੈ। ਪਰ ਜਿੱਦਾਂ ਆਪਾਂ ਆ ਰਹੇ ਸੀ ਇਸ ਗੱਲ ਦੇ ਉੱਤੇ ਕਿ ਇਸ ਫਾਰਮ ਦੇ ਵਿੱਚ ਜਿੱਦਾਂ ਆਪਾਂ ਕਹਿ ਸਕਦੇ ਹਾਂ ਸਾਡੀ ਮਿਸ਼ਨ ਸਟੇਟਮੈਂਟ ਕਹਿ ਲਈਏ ਜਾਂ ਉਹਨੂੰ ਟੈਗ ਲਾਈਨ ਕਹਿ ਲਈਏ, ਉਹ ਹੈਗੀ ਆ ਕਿ ਆਰਗੈਨਿਕ ਐਂਡ ਬਿਯੋਂਡ।
Fortified by healthy soils. ਸੋ ਇਹਨਾਂ 'ਚ ਤਿੰਨ ਜਿਹੜੇ ਸ਼ਬਦ ਨੇ ਉਹ ਮੁੱਖ ਨੇ, ਆਰਗੈਨਿਕ, ਬਿਯੋਂਡ ਤੇ ਹੋ ਗਿਆ ਹੈਲਦੀ ਸੋਇਲਸ। ਆਰਗੈਨਿਕ ਤਾਂ ਜਿਹੜੀ ਸਾਨੂੰ ਸਰਟੀਫਿਕੇਸ਼ਨ ਲੈ ਰਹੇ ਹੋ ਤੁਸੀਂ, ਜਿਹੜਾ ਕਿ ਤੁਸੀਂ ਸਾਨੂੰ ਸਰਕਾਰਾਂ ਕਹਿੰਦੀਆਂ ਕਿ ਇਸ ਹਿਸਾਬ ਨਾਲ ਜੇ ਤੁਸੀਂ ਕਰੋਗੇ ਤਾਂ ਤੁਸੀਂ ਆਰਗੈਨਿਕ, ਹਾਂਜੀ।
ਤਾਂ ਆਰਗੈਨਿਕ ਹੈ।
ਪਰ ਮੇਰਾ ਮੰਨਣਾ ਕਿ ਅਸੀਂ ਉਦੋਂ ਵੀ ਅੱਗੇ ਜਾ ਕੇ ਕਰਾਂਗੇ। ਉਹਦੇ ਵਿੱਚ ਜਿਵੇਂ ਤੁਹਾਨੂੰ ਪਹਿਲਾਂ ਦੱਸ ਰਿਹਾ ਸੀਗਾ ਕਿ ਕੁਝ ਦਵਾਈਆਂ ਕਹਿ ਸਕਦੇ ਹੋ, ਫਾਰਮੂਲੇਸ਼ਨ ਕਹਿ ਸਕਦੇ ਹੋ, ਜਿਹੜੀਆਂ ਆਰਗੈਨਿਕ ਦੇ ਵਿੱਚ ਅਲਾਉਡ ਹੁੰਦੀਆਂ ਨੇ, ਪਰ ਮੈਂ ਉਹ ਵੀ ਵਰਤਣਾ ਨਹੀਂ ਚਾਹੂੰਗਾ ਕਿਉਂਕਿ ਹਾਂਜੀ, ਅਲਟਰਨੇਟਿਵ ਮੈਂ ਨਾ ਜਿਹੜੀ ਮੇਰੀ ਹੁਣ ਤੱਕ ਦਾ ਹੈ ਕਿ ਜਿੰਨਾ ਕੁਝ ਪੜ੍ਹਿਆ ਹੋਇਆ ਹੈ, ਜਿਹੜਾ ਕੁਝ ਮੈਨੂੰ
ਉਹਦਾ ਅਲਟਰਨੇਟ ਕੀ ਹੋਊਗਾ? ਤੁਸੀਂ ਪੰਜਾਬ ਦੀ ਧਰਤੀ ਤੋਂ ਆਏ ਹੋ, ਦੇਖ ਕੇ ਆਏ ਹੋ ਵੀ ਸਾਡੇ ਪਿੰਡਾਂ ਦੇ ਵਿੱਚ ਕਿਵੇਂ ਖੇਤੀ ਪੁਰਾਤਨ ਕਰਦੇ ਸੀਗੇ।
ਹਾਂਜੀ, ਬਿਲਕੁਲ। ਪਰ ਹੁਣ ਜਿੱਦਾਂ ਕਿ YouTube ਦੇ ਯੁੱਗ ਨੇ ਦੁਨੀਆ ਬਹੁਤ ਛੋਟੀ ਕਰ ਦਿੱਤੀ ਹੈ, ਤੁਸੀਂ ਉੱਥੋਂ ਵੀ ਤੁਹਾਨੂੰ ਸਿੱਖਣ ਨੂੰ ਮਿਲ ਜਾਂਦਾ ਹੈ। ਬਾਕੀ ਤੁਹਾਡੀ ਜਿੱਦਾਂ ਐਜੂਕੇਸ਼ਨ ਦੇ ਹਿਸਾਬ ਨਾਲ ਤੁਹਾਨੂੰ ਪਤਾ ਲੱਗ ਜਾਂਦਾ ਹੈ ਕਿ ਕੀ ਸਹੀ ਹੈ, ਕੀ ਗਲਤ ਹੈ, ਕੀ ਸਾਇੰਟੀਫਿਕਲੀ ਪ੍ਰੂਵ ਹੋ ਸਕਦਾ, ਕੀ ਨਹੀਂ ਹੋ ਸਕਦਾ। ਸੋ ਮੇਰੀ ਜੋ ਇੱਛਾ ਹੈ ਉਹ ਇਸੇ ਗੱਲ ਤੇ ਹੈ ਕਿ ਅਸੀਂ ਉਹ ਦਵਾਈਆਂ ਦੀ ਵਰਤੋਂ ਵੀ ਨਾ ਕਰੀਏ ਤੇ ਕੋਸ਼ਿਸ਼ ਕਰੀਏ ਕਿ ਜਿਹੜੀਆਂ ਪੁਰਾਤਨ ਵਰਾਇਟੀਆਂ ਨੇ ਉਹ ਵਰਤੀਆਂ ਜਾਣ, ਲਿਆਂਦੀਆਂ ਜਾਣ ਤਾਂ ਕਿ ਉਹਦੇ ਨਿਊਟ੍ਰੀਸ਼ਨ ਵੈਲਿਊ ਆ ਉਹ ਵਧੇ। ਜਿੱਦਾਂ ਮੈਂ ਦੱਸਿਆ ਕਿ ਜਿਹੜੀ ਫਾਰਮ ਸਿਲੈਕਸ਼ਨ ਦੀ ਸੀਗੀ, ਇਹ ਮੈਨੂੰ 4-5 ਸਾਲ ਲੱਗ ਗਏ। ਇੱਕ ਫਾਰਮ ਅਜਿਹਾ ਹੋਵੇ ਜਿਹੜਾ ਸ਼ਹਿਰ ਤੋਂ ਬਾਹਲਾ ਦੂਰ ਵੀ ਨਾ ਹੋਵੇ ਤੇ ਜਿਹਦੇ ਤੇ ਕੋਈ ਪੈਸਟੀਸਾਈਡ, ਕੋਈ ਖੇਤੀ ਨਾ ਹੋਈ ਹੋਵੇ। ਜਿਹੜਾ ਮੈਂ ਇਹ ਦੇਖ ਰਿਹਾ ਸੀ ਇਹ ਫਾਰਮ ਦੇ ਵਿੱਚ।
ਤੁਸੀਂ ਫਿਰ ਉਹ ਜਿਹੜੀ ਲੈਂਡ ਹੈ ਉਹ ਤੁਸੀਂ ਸਿਲੈਕਟ ਕੀਤੀ ਹੈ ਜਿਹਦੇ ਉੱਤੇ ਪਹਿਲੇ ਕਦੇ ਪੈਸਟੀਸਾਈਡ ਖੇਤੀ ਹੋਈ ਨਹੀਂ ਹੋਈ।
ਹਾਂਜੀ, ਮੈਂ ਤੁਹਾਨੂੰ ਉਹੀ ਦੱਸ ਰਿਹਾ ਸੀ, ਮੈਂ ਗੂਗਲ ਅਰਥ ਤੇ ਜਾ ਕੇ ਮੈਂ ਪਿੱਛੇ ਤੱਕ ਦੇਖਿਆ, 1980 ਦਹਾਕੇ ਤੱਕ ਉਹਦੇ ਤੇ ਕੋਈ ਫਸਲ ਨਹੀਂ ਹੋਇਆ ਹੋਇਆ, ਕੁਝ ਨਹੀਂ ਹੋਇਆ ਹੋਇਆ ਤੇ ਉੱਥੇ ਕੋਈ ਰਹਿੰਦਾ ਵੀ ਨਹੀਂ ਰਿਹਾ। ਮੈਂ ਜਿੰਨਾ ਕੁ ਪੁਰਾਣੇ ਓਨਰ ਤੋਂ ਪੁੱਛਿਆ, ਸੋ ਉਹਨਾਂ ਨੇ ਕੋਈ ਕੁਝ ਨਹੀਂ ਹੋਇਆ ਹੋਇਆ ਉਸ ਲੈਂਡ ਦੇ ਉੱਤੇ ਤੇ
ਤੁਸੀਂ ਉਸ ਨੂੰ ਉਪਜਾਊ ਬਣਾਉਣ ਲੱਗੇ ਹੋ।
ਹਾਂਜੀ, ਤੇ ਮੈਂ ਉੱਥੇ ਹੀ ਆ ਰਿਹਾ ਸੀਗਾ ਤੇ ਇਹ ਆ ਗਿਆ ਸੀ ਮੇਰੇ ਬਿਯੋਂਡ ਦੇ ਵਿੱਚ, ਰਾਈਟ? ਆਰਗੈਨਿਕ ਹੋ ਗਿਆ, ਬਿਯੋਂਡ ਦੇ ਵਿੱਚ ਆ ਗਿਆ ਕਿ ਆਪਾਂ ਕੋਸ਼ਿਸ਼ ਰਹੂਗੀ ਕਿ ਆਪਾਂ ਜਿੰਨੀਆਂ ਪੁਰਾਤਨ ਵਰਾਇਟੀਆਂ ਨੇ ਉਹ ਲਿਆਈਏ, ਤੇ ਦੂਸਰਾ ਆ ਗਿਆ ਫਾਰਮ ਸਿਲੈਕਸ਼ਨ ਦਾ ਆ ਗਿਆ, ਤੇ ਤੀਸਰਾ ਆ ਗਿਆ ਕਿ ਆਪਾਂ ਜੋ ਵੀ ਦਵਾਈਆਂ ਅਲਾਓ ਵੀ ਨੇ ਉਹ ਵੀ ਅਸੀਂ ਨਹੀਂ ਹਾਂ, ਉਹ ਵੀ ਨਹੀਂ ਵਰਤੀਏ।
ਉਸ ਤੋਂ ਵੀ ਘੱਟ ਕਰੀਏ। ਤੁਸੀਂ ਦੋ ਪਾਰਟ ਦੱਸਤੇ, ਆਰਗੈਨਿਕ, ਬਿਯੋਂਡ, ਤੇ ਤੀਜਾ ਕਿਹੜਾ ਹੈਗਾ ਜੀ?
ਤੀਸਰਾ ਸੀ ਹੈਲਦੀ ਸੋਇਲ।
ਹਾਂ, ਉਹ ਕੀ ਹੈ?
ਹਾਂਜੀ, ਉਹ ਹੈਲਦੀ ਸੋਇਲ ਦਾ ਮਤਲਬ ਹੈ ਕਿ ਆਖਰਕਾਰ ਤੁਹਾਡੀ ਸਬਜ਼ੀ ਨੇ ਜਾਂ ਤੁਹਾਡੇ ਦਾਲ ਨੇ ਜੋ ਵੀ ਤੱਤ ਲੈਣੇ ਨੇ, ਹਵਾ ਦੇ ਵਿੱਚੋਂ ਤਾਂ ਇਕੱਲੀ ਉਹਨੇ ਕਾਰਬਨ ਡਾਈਆਕਸਾਈਡ ਹੀ ਲੈਣੀ ਹੈ, ਬਾਕੀ ਸਾਰੇ ਤੱਤ ਨੇ ਉਹ ਤੁਹਾਡੀ ਜ਼ਮੀਨ ਚੋਂ ਆਉਣੇ ਨੇ। ਸੋ ਸਾਡਾ ਮੇਨ ਫੋਕਸ ਰਹੂਗਾ ਕਿ ਅਸੀਂ ਜਿਹੜੀ ਉਪਜਾਊ ਸ਼ਕਤੀ ਆ ਉਹਨੂੰ ਵਧਾਈਏ। ਉਹਦੇ ਵਿੱਚ ਜਿਵੇਂ ਕਿ ਆਪਣੇ ਪੁਰਾਤਨ, ਅਗੇਨ ਮੈਂ ਪੁਰਾਤਨ ਕਹਿ ਰਿਹਾ ਕਿ ਜਿਹੜੇ ਆਪਣੇ ਟੈਕਨੋਲੋਜੀ ਟੈਕਨੀਕ ਸੀਗੀਆਂ, ਰਾਈਟ, ਜਿੱਦਾਂ ਰੂੜੀ ਕਹਿ ਲਈਏ ਜਾਂ ਦੂਜੇ ਦੇ ਵਿੱਚ ਢੇਰ ਕਹਿੰਦੇ ਆਪਾਂ, ਰਾਈਟ, ਗੁਰਦਾਸਪੁਰ ਦਾ ਏਰੀਆ ਹੋ ਗਿਆ, ਤੇ ਉਹ ਵਰਤਿਆ ਜਾਵੇ, ਰਾਈਟ। ਉਹਦੇ ਤੋਂ ਮੈਂ ਉਦੋਂ ਵੀ ਇੱਕ ਗਾਂਹ ਚੱਲ ਜਾਵਾਂ ਕਿ ਪਹਿਲਾਂ ਤੁਸੀਂ ਉਹਨੂੰ ਕੰਪੋਸਟ ਬਣਾਓ, ਠੰਡੀ ਰੂੜੀ ਕਹਿੰਦੇ ਆ ਜਿਹਨੂੰ ਆਪਾਂ, ਫਿਰ ਉਹਦੇ ਵਿੱਚ ਗੰਡੋਏ ਛੱਡ ਕੇ ਗੰਡੋਇਆਂ ਦੀ ਖਾਦ ਤਿਆਰ ਹੋਵੇ, ਉਹ ਤੁਸੀਂ ਵਰਤੋ।
ਇਹ ਸਾਰਾ ਕੁਝ ਤੁਸੀਂ ਆਪ ਤਿਆਰ ਕਰੋਗੇ ਕਿ?
ਹਾਂਜੀ, ਨਹੀਂ, ਮੈਂ ਇਹ ਆਪਣੇ ਆਪ, ਉਹੀ ਤਾਂ ਤੁਹਾਨੂੰ ਕਹਿ ਰਿਹਾ ਸੀ ਕਿ ਉਹ ਭਾਵੇਂ 10 ਏਕੜ ਹੀ ਨੇ, ਪਰ ਉਹਦੇ ਵਿੱਚ ਆਪਾਂ ਟਰਾਈ ਕਰਾਂਗੇ ਕਿ ਐਜ਼ ਏ ਹੋਲ ਸਿਸਟਮ ਹੋਵੇ, ਤੁਹਾਡਾ ਆਪਣਾ ਹੀ ਸਾਰਾ ਕੁਝ ਹੋਵੇ। ਤੇ ਨਾਲ ਦੀ ਨਾਲ ਮੇਰੀ ਵਰਮੀ ਵਾਸ਼ ਕਹਿੰਦੇ ਨੇ ਉਹਨੂੰ, ਆਪਾਂ ਉਹਨੂੰ ਕਹਿੰਦੇ ਨੇ, ਮੈਂ ਪੰਜਾਬੀ ਚ ਨਾਂ ਭੁੱਲ ਰਿਹਾ ਉਹਨੂੰ।
ਇੰਗਲਿਸ਼ ਚ ਆਂਦੇ।
ਹਾਂਜੀ, ਉਹ ਵਰਮੀ ਵਾਸ਼ ਕਹਿੰਦੇ ਨੇ। ਉਹਦੇ ਵਿੱਚ ਤੁਸੀਂ ਕੀ ਕਹਿੰਦੇ, ਗੰਡੋਇਆਂ ਨੂੰ ਤੁਸੀਂ ਇੱਕ ਤਰ੍ਹਾਂ ਰੂੜੀ ਦੇ ਵਿੱਚ ਰੂੜੀ ਪਾ ਕੇ, ਹਾਂਜੀ, ਗੰਡੋਏ ਚੱਲ ਰਹੇ ਨੇ, ਉਹਦੇ ਉੱਪਰ ਤੁਸੀਂ ਪਾਣੀ ਦੀ ਬੁਛਾਰ ਕਰਦੇ ਹੋ ਤੇ ਜਿੰਨਾ ਕੁਝ ਉਹਨਾਂ ਨੇ ਨਿਊਟ੍ਰੀਐਂਟ ਬਣਾਉਂਦੇ ਨੇ ਉਹ ਪਾਣੀ ਵਿੱਚ ਆ ਜਾਂਦੇ ਨੇ।
ਪੈਦਾ ਕਰਨਾ।
ਫਿਰ ਤੁਸੀਂ ਉਹਨੂੰ ਐਜ਼ ਅ ਡ੍ਰਿਪ ਦੇ ਨਾਲ ਆਪਦੀਆਂ ਦਾਲਾਂ ਸਬਜ਼ੀਆਂ ਵਿੱਚ ਲਾ ਸਕਦੇ ਹੋ।
ਇਹ ਟੈਕਨੀਕ ਹੈ ਕਿੱਥੋਂ ਦੀ ਹੈ ਬੇਸਿਕਲੀ?
ਇਹ ਜੀ ਮੈਨੂੰ ਹਿਸਟਰੀ ਦਾ ਤਾਂ ਇੰਨਾ ਪੱਕਾ ਪਤਾ ਨਹੀਂ, ਪਰ ਜਿੰਨਾ ਕੁ ਮੈਂ YouTube ਦੇ ਉੱਪਰ ਵੇਖਿਆ, ਅਗੇਨ ਉੱਥੇ ਹਜੇ ਇਸ ਗੱਲ ਤੇ ਮੈਂ ਕਨਫਰਮੇਸ਼ਨ ਨਹੀਂ ਕਹਿ ਸਕਦਾ ਕਿ ਕੀ ਹੈ ਕੀ ਨਹੀਂ। ਇਹ ਹੋ ਸਕਦਾ ਕਿ ਆਪਣੇ ਉਹ ਕਹਿੰਦੇ ਵੀ ਇੰਡੀਆ ਦੇ ਵਿੱਚ ਜੀਵਾਮ੍ਰਿਤ, ਮੇਰੇ ਯਾਦ ਆ ਗਿਆ ਨਾ, ਜੀਵਾਮ੍ਰਿਤ ਕਹਿੰਦੇ ਨੇ ਇਹਨੂੰ, ਤੇ ਉਹ ਕਾਫੀ ਇਸ ਨਾਂ ਦੇ ਨਾਲ ਕਾਫੀ ਆਪਣੇ ਉੱਥੇ ਵੀ ਕਰ ਰਹੇ ਨੇ। ਪਰ ਇੰਨਾ ਹੀ ਨਹੀਂ ਕਿ ਉਰੇ ਵੀ ਜਿੰਨੀਆਂ ਮੈਂ ਦੇਖਿਆ ਨੇ, ਉੱਤਰੀ ਅਮਰੀਕਾ ਦੇ ਵਿੱਚ ਵੀ, ਇੱਥੇ ਵੀ ਲੋਕੀ ਐਜ਼ ਅ ਵਰਮੀ ਵਾਸ਼ ਉਹਨੂੰ ਕਹਿੰਦੇ ਨੇ, ਉਹ ਟੈਕਨੀਕ ਯੂਜ਼ ਕਰਦੇ ਨੇ। ਪਰ ਭਾਵੇਂ ਉਹ ਇੰਡੀਆ 'ਚ ਪੈਦਾ ਹੋਈ ਹੈ, ਭਾਵੇਂ ਉਹ ਟੈਕਨੋਲੋਜੀ ਇੱਥੇ ਵਿਕਸਿਤ ਹੋਈ ਹੈ, ਮਤਲਬ ਮੁੱਖ ਮੁੱਦਾ ਤਾਂ ਇਹਦਾ ਆਪਣਾ ਇਹ ਬਣਦਾ ਕਿ ਉਹਦੇ ਨਾਲ ਤੁਹਾਨੂੰ, ਹਾਂਜੀ, ਅਸੀਂ, ਹਾਂਜੀ, ਉਸ ਦਾ ਲਾਹਾ ਲੈਣਾ ਤੇ ਉਸ ਦੇ ਜਿਹੜੇ ਉਪਜਾਊ ਸ਼ਕਤੀ ਵਧਾਉਣ ਦੇ ਵਿੱਚ ਉਹਦਾ ਕਾਫੀ ਮਦਦ ਮਿਲਦੀ ਹੈ।
ਅਸੀਂ ਲਾਹਾ ਲੈਣਾ। ਤੁਹਾਡੇ ਮੇਨ ਜਿਹੜੇ ਤੁਹਾਡੀ ਸਬਜ਼ੀਆਂ ਜਾਂ ਫਲ, ਜਿਹੜਾ ਅਨਾਜ ਤੁਸੀਂ ਪੈਦਾ ਕਰਨਾ, ਤੁਹਾਡਾ ਮੇਨ ਪ੍ਰਾਇਓਰਿਟੀ ਕਿਹੜੀ ਕਿਹੜੀ?
ਫਿਲਹਾਲ ਤਾਂ ਮੈਂ ਸਬਜ਼ੀਆਂ ਤੋਂ ਹੀ ਸ਼ੁਰੂ ਕਰਾਂਗਾ ਜੀ। ਤੇ ਜਿੱਦਾਂ ਸਬਜ਼ੀਆਂ ਦੇ ਵਿੱਚ ਤੁਹਾਡਾ ਐ ਕਿ ਤੁਸੀਂ 4 ਮਹੀਨੇ ਦੀ ਤੁਹਾਡੀ ਫਸਲ ਹੈ, ਰਾਈਟ, ਤੁਸੀਂ ਨਾਲ ਹੁੰਦੇ ਰੋਟੇਟ ਕਰਦੇ ਰਹਿੰਦੇ ਹੋ, ਸਾਰਾ ਸਾਲ ਚੱਲੇਗੀ। ਫਿਰ ਥੋੜਾ ਬਹੁਤਾ ਮੈਂ ਸਾਈਡ ਦੇ ਉੱਤੇ ਜਿਹੜੀ ਜ਼ਮੀਨ ਬਚ ਜੂਗੀ, ਉਹਦੇ ਉੱਤੇ ਆਪਣਾ ਕਣਕ ਦਾ ਹੋਏਗਾ, ਝੋਨਾ ਤਾਂ ਨਹੀਂ ਕਰਾਂਗਾ ਘੱਟੋ ਘੱਟ। ਤੇ ਨਾਲ ਮੈਂ ਹੁਣ ਝੋਨੇ 'ਚ ਪਾਣੀ ਦੀ ਜ਼ਿਆਦਾ ਲੋੜ ਪੈਂਦੀ ਹੈ ਤੇ ਮੇਰੇ ਕੋਲੇ ਹਜੇ ਮੈਨੂੰ ਲੱਗਦਾ ਨਹੀਂ ਇੰਨਾ ਮੈਂ ਪਾਣੀ ਕਿਸੇ ਹਿਸਾਬ ਨਾਲ ਜਸਟੀਫਾਈ ਕਰ ਸਕੂੰ।
ਝੋਨਾ ਕਿਉਂ ਨਹੀਂ ਕਰੋਗੇ? ਇੰਡੀਆ ਵਾਂਗੂ ਇੱਥੇ ਵੀ ਪਾਣੀ ਦੀ ਘਾਟ ਹੈਗੀ?
ਹਾਂਜੀ, ਇੱਥੇ ਪਾਣੀ ਦੀ ਆਪਣੇ ਬਹੁਤ ਘਾਟ ਹੈ। ਇਸ ਦੇ ਬਾਰੇ ਤਾਂ ਮਤਲਬ ਸਟੇਟ ਲੈਵਲ ਦੇ ਉੱਤੇ ਬਹੁਤ ਗੱਲਾਂ ਹੋ ਰਹੀਆਂ ਨੇ।
ਪਰ ਜਿਵੇਂ ਫਾਰ ਐਗਜ਼ਾਮਪਲ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਕਿਹਾ ਜਾਂਦਾ ਹੈ ਵੀ ਤੁਸੀਂ ਝੋਨਾ ਨਾ ਲਗਾਓ। ਪਰ ਇੱਥੇ ਵੀ ਕੋਈ ਪਾਲਿਸੀ ਇਦਾਂ ਦੀ ਹੈਗੀ ਹੈ ਵੀ ਤੁਸੀਂ ਸਰਕਾਰ, ਕਾਉਂਟੀ ਤੁਹਾਨੂੰ ਅਲਾਉ ਕਰੇ, ਇਹ ਫਸਲ ਤੁਸੀਂ ਕਰ ਸਕਦੇ ਹੋ, ਇਹ ਨਹੀਂ ਕਰ ਸਕਦੇ, ਕਿਸ ਤਰ੍ਹਾਂ ਦਾ?
ਇੱਥੇ ਥੋੜਾ ਜਿਹਾ ਅਸਿੱਧੇ ਢੰਗ ਨਾਲ ਹੈ। ਜਿੱਦਾਂ ਕਿ ਹੁਣ ਪਿੱਛੇ ਜਿਹੇ ਸਿਗਮਾ ਇੱਕ ਲਾ ਆਇਆ, ਉਹਦੇ ਚ ਜੇ ਆਪਾਂ ਉਹਨੂੰ ਸਾਰੀ ਗੱਲ ਨੂੰ ਕੰਡੈਂਸ ਕਰ ਲਈਏ ਤਾਂ ਉਹਦਾ ਮਤਲਬ ਇਹ ਹੁੰਦਾ ਵੀ ਜੇ ਤੁਹਾਡੇ ਕੋਲ ਜਿੰਨਾ ਪਾਣੀ ਤੁਹਾਡੀ ਜ਼ਮੀਨ ਦੇ ਉੱਤੇ ਪਿਆ ਹੈ, ਤੁਸੀਂ ਓਨਾ ਹੀ ਪਾਣੀ ਜ਼ਮੀਨ ਚੋਂ ਕੱਢ ਸਕਦੇ ਹੋ। ਮਤਲਬ ਇਹ ਨਹੀਂ ਹੈ ਜੇ ਤੁਹਾਡੇ 2 ਇੰਚ ਪਾਣੀ ਜਿਹੜਾ ਉਹਦੇ ਵਿੱਚ ਪਿਆ ਹੈ, ਜ਼ਮੀਨ ਦੇ ਉੱਤੇ ਮੀਂਹ ਦਾ ਪਿਆ ਹੈ ਜਾਂ ਤੁਸੀਂ ਜਿਹੜਾ ਕਹਿ ਸਕਦੇ ਹੋ ਕਿ ਨਹਿਰੀ ਪਾਣੀ ਲਾਇਆ, ਤੇ ਉਹਨਾਂ ਦੋਹਾਂ ਦਾ ਤੁਸੀਂ ਉਸ ਤੋਂ ਵੱਧ ਨਹੀਂ ਕੱਢ ਸਕਦੇ।
ਨਹੀਂ, ਜਿਹੜੇ ਇੰਡੀਆ ਵਾਂਗੂ ਡੂੰਘੇ ਡੂੰਘੇ।
ਹਾਂਜੀ, ਨਹੀਂ, ਉਹੀ ਗੱਲ ਹੈ ਨਾ ਕਿ ਹੁਣ ਉਹ ਸਿਗਮਾ ਹੁਣ ਉਹ ਇੰਪਲੀਮੈਂਟ ਹੋ ਰਿਹਾ ਹੌਲੀ ਹੌਲੀ। ਤੁਸੀਂ ਵੇਖੋਗੇ ਕਿ ਆਉਣ ਵਾਲੇ 10 ਸਾਲਾਂ ਦੇ ਵਿੱਚ ਜਿਹੜੀਆਂ ਜ਼ਮੀਨਾਂ ਦੇ ਰੇਟ ਨੇ, ਉਹ ਕਾਫੀ ਡਿੱਗ ਜਾਣੇ ਨੇ, ਖਾਸ ਕਰਕੇ ਆਪਣਾ ਸੈਂਟਰ ਵੈਲੀ ਦੇ ਵਿੱਚ, ਕਿਉਂਕਿ ਉੱਥੇ ਉਹੀ ਹੋਣਾ ਕਿ ਤੁਸੀਂ ਉਹ ਫਸਲਾਂ ਨਹੀਂ ਲਾ ਸਕਦੇ ਜਿਹੜੀਆਂ ਇਸ ਵੇਲੇ ਲੱਗੀਆਂ ਹੋਈਆਂ ਨੇ। ਤੇ ਆਪਣਾ ਜਿਹੜਾ ਪੰਜਾਬੀ ਭਾਈਚਾਰਾ ਇੱਥੇ ਖੇਤੀਬਾੜੀ ਦੇ ਵਿੱਚ ਹੈ, ਉਹ ਇਸ ਗੱਲ ਤੇ ਬਹੁਤ ਚਿੰਤਤ ਹੈ ਤੇ ਉਹ ਕਾਫੀ ਇਸ ਮੁੱਦੇ ਦੇ ਉੱਤੇ ਆਪਣੇ ਨਾਲ ਸੰਘਰਸ਼ ਕਰ ਰਹੇ ਨੇ।
ਅੱਛਾ, ਇਹ ਹੁਣ ਜੇ ਸ਼ਾਰਟ ਦੇ ਵਿੱਚ, ਲਾਸਟ ਦੇ ਵਿੱਚ ਜੇ ਤੁਸੀਂ ਕਹੋ ਵੀ ਇਹ ਸਬਜ਼ੀਆਂ ਸਾਡੇ ਭਾਈਚਾਰੇ ਤੱਕ ਕਿੱਦਾਂ ਪਹੁੰਚਣਗੀਆਂ?
ਜੀ, ਜਿੱਦਾਂ ਮੈਂ ਨਾ ਇਹ ਮੈਂ ਪਹਿਲਾਂ ਵੀ ਥੋੜ੍ਹਾ ਜਿਹਾ ਕਰਕੇ ਵੇਖਿਆ ਸੀਗਾ ਇਹ ਪ੍ਰੋਗਰਾਮ, ਮਤਲਬ ਪ੍ਰੋਗਰਾਮ ਨਹੀਂ, ਫਾਰਮਿੰਗ ਦਾ ਕਰਕੇ ਵੇਖਿਆ ਸੀ। ਉਦੋਂ ਮੇਰਾ ਸੀਗਾ ਕਿ ਉਦੋਂ ਮੈਂ ਆਪਣੇ ਜਿਹੜੇ ਇੰਡੀਅਨ ਸਟੋਰ ਨੇ ਮੇਰੀ ਉਹਨਾਂ ਨਾਲ ਕਨੈਕਸ਼ਨ ਸੀਗਾ, ਪਰ ਉੱਥੇ ਨਾ ਉਹ ਸਵਾਦ ਨਹੀਂ ਸੀ ਆਉਂਦਾ ਕਿ ਤੁਹਾਡਾ ਕਨੈਕਸ਼ਨ ਨਹੀਂ ਹੈ ਸਿੱਧਾ ਕੰਜ਼ਿਊਮਰ ਨਾਲ, ਜਿਵੇਂ ਆਪਾਂ ਕਹਿ ਲਈਏ। ਹੁਣ ਮੈਂ ਜਿਹੜਾ ਇਸ ਉਹਦੇ ਚ ਵੇਖਿਆ ਕਿ ਮੈਂ ਯੂਜ਼ ਕਰਦਾ, ਉਹਨੂੰ ਕਹਿੰਦੇ ਨੇ CSA model, ਉਹ ਹੈਗਾ ਕਮਿਊਨਿਟੀ ਸਪੋਰਟਡ ਐਗਰੀਕਲਚਰ। ਇਹਦੇ ਵਿੱਚ ਕੀ ਹੈ ਕਿ ਤੁਸੀਂ ਮੈਂਬਰ ਬਣੋਗੇ ਆਪਣੇ ਫਾਰਮ ਦੇ, CS ਮਤਲਬ ਬਾਜ ਫਾਰਮ ਦੇ ਤੁਸੀਂ ਮੈਂਬਰ ਬਣੋਗੇ। ਉਹਦੇ ਵਿੱਚ ਕੀ ਆ ਕਿ ਤੁਸੀਂ ਮੰਥਲੀ, ਜਿੱਦਾਂ ਹੁਣ ਮੇਰਾ $100 ਰੱਖਿਆ ਹੋਇਆ, ਤੁਸੀਂ $100 ਦੇ ਵਿੱਚ ਤੁਸੀਂ ਤੁਹਾਡੀ ਮੰਥਲੀ ਹੈ, ਉਹਦੇ ਵਿੱਚ ਵੀਕਲੀ ਜਿਹੜਾ ਅਸੀਂ ਤੁਹਾਨੂੰ ਤਿੰਨ ਚੋਂ ਹਾਂਜੀ, ਤਿੰਨ ਤੋਂ ਚਾਰ ਸਬਜ਼ੀਆਂ ਹੋਣਗੀਆਂ ਉਹਦੇ ਵਿੱਚ।
ਪੂਰਾ ਪੈਕਟ ਬਣਾ ਕੇ ਦਿਓ।
ਤੁਸੀਂ ਵੀਕਲੀ ਤੁਹਾਡੀਆਂ ਉਹ ਤੁਸੀਂ ਮਤਲਬ ਮਿਲਣਗੀਆਂ ਤੁਹਾਨੂੰ। ਉਹਦੇ ਵਿੱਚ ਅੱਗੇ ਉਹ ਡਿਪੈਂਡ ਕਰਦਾ ਕਿ ਤੁਸੀਂ ਜੇ ਤਾਂ ਕੋਲੇ ਹੋ, ਤੁਸੀਂ ਫਾਰਮ ਤੇ ਆ ਕੇ ਵੀ ਪਿਕ ਕਰ ਸਕਦੇ ਹੋ ਤੇ ਜਾਂ ਜੇ ਤੁਸੀਂ ਕੋਲੇ ਨਹੀਂ ਹੋ,
ਫਿਰ ਤੁਸੀਂ ਕੋਈ ਸਾਂਝਾ ਜਿਹਾ ਪਲੇਟਫਾਰਮ ਬਣਾ ਲਓ।
ਹਾਂਜੀ, ਫਿਰ ਉੱਥੇ ਮੇਰੀ ਕੋਸ਼ਿਸ਼ ਹੋਊਗੀ ਕਿ ਘੱਟੋ ਘੱਟ ਤੁਹਾਨੂੰ ਜਿਵੇਂ 10-12 ਕੁ ਪਰਿਵਾਰ ਹੋਣ ਜਿਹੜੇ ਇੱਕ ਜਗ੍ਹਾ ਤੇ, ਮੰਨ ਲਓ ਕਿ ਸੈਕਰਾਮੈਂਟੋ 'ਚ 12 ਪਰਿਵਾਰ ਹੋਣ, ਫਿਰ ਆਪਾਂ ਸੈਕਰਾਮੈਂਟੋ ਦੇ ਵਿੱਚ ਕੋਈ ਅਜਿਹੀ ਲੋਕੇਸ਼ਨ ਲੱਭ ਸਕਦੇ ਹਾਂ ਜਿੱਥੇ ਉਹ ਸਾਰਿਆਂ ਨੂੰ ਉਹਨਾਂ ਨੂੰ ਕੋਲ ਹੋਵੇ ਤੇ ਆਪਾਂ ਉਹ ਡ੍ਰੌਪ ਲੋਕੇਸ਼ਨ ਦੇ ਉੱਤੇ ਤੁਸੀਂ ਉੱਥੋਂ ਪਿਕ ਵੀ ਕਰ ਸਕਦੇ ਹੋ।
ਲਾਸਟ ਵਿੱਚ ਵੀ ਖਾਸ ਗੱਲ।
ਖਾਸ ਗੱਲ ਮੈਂ ਇੱਕ ਗੱਲ ਇਹ ਕਹਾਂਗਾ ਜ਼ਰੂਰ ਕਿ ਪਹਿਲਾ ਸਾਲ ਆ, ਰਾਈਟ, ਈਵਨ ਕਿ ਐਜੂਕੇਸ਼ਨ ਹੈ, ਐਕਸਪੀਰੀਅੰਸ ਵੀ ਹੈ, ਪਰ ਸਾਰੇ ਆਪਾਂ ਇਕੱਠੇ ਸਿੱਖਾਂਗੇ, ਰਲ ਕੇ ਸਿੱਖਾਂਗੇ ਕਿ ਕੀ ਚੱਲ ਰਿਹਾ ਇਸ ਦੇ ਵਿੱਚ।
ਰਲ ਕੇ।
ਦੂਸਰੀ ਗੱਲ ਇਹ ਹੈ ਕਿ ਇਸ ਦੇ ਵਿੱਚ ਤੁਹਾਡੀ ਸਾਰੀਆਂ ਜਿਹੜੀਆਂ ਉਹ ਨੇ ਜ਼ਰੂਰਤਾਂ ਨੇ, ਉਹ ਪੂਰੀਆਂ ਨਹੀਂ ਹੋਣੀਆਂ, ਫਿਰ ਵੀ ਤੁਹਾਨੂੰ ਕਿਚਨ ਦੇ ਵਿੱਚ ਕੁਛ ਨਾ ਕੁਛ ਤਾਂ ਫਿਰ ਵੀ ਬਾਹਰੋਂ ਲੈਣਾ ਪਏਗਾ।
ਪਰ ਤੁਹਾਡਾ ਆਉਣ ਵਾਲਾ ਜਿਹੜਾ ਪ੍ਰੋਜੈਕਟ ਇਹ ਹੈ ਵੀ ਜਿਹੜਾ ਸਬਜ਼ੀ ਦਾ ਜਾਂ ਤੁਹਾਡਾ ਰਸੋਈ ਦੇ ਜਿੰਨੇ ਕੁ ਅਸੀਂ ਸਬਜ਼ੀਆਂ, ਭਾਜੀਆਂ, ਆਲੂ, ਗੰਢੇ ਜੋ ਵੀ ਰੱਖਦੇ ਆ, ਲਸਣ, ਅਦਰਕ, ਸਾਰਾ ਕੁਝ ਤੁਸੀਂ ਪੈਦਾ ਕਰੋਗੇ?
ਹਾਂਜੀ, ਬਿਲਕੁਲ। ਹਾਂਜੀ, ਮੇਰੀ ਕੋਸ਼ਿਸ਼ ਇਹੀ ਰਹੂਗੀ ਕਿ ਆਪਾਂ ਮਤਲਬ ਪੂਰੇ ਦਾ ਪੂਰਾ ਤੁਹਾਡਾ ਮਤਲਬ ਤੁਹਾਨੂੰ ਕੱਲਾ ਤੁਸੀਂ ਸਟੋਰ ਜਾਣਾ ਸਿਰਫ ਨੂਨ ਤੇਲ ਵਾਸਤੇ ਜਾਣਾ ਪਵੇ, ਪਰ ਉਹਦੇ ਤੱਕ ਪਹੁੰਚਣ ਨੂੰ ਥੋੜਾ ਟਾਈਮ ਲੱਗੂਗਾ। ਪਰ ਇਸ ਸਾਲ ਵੀ ਮੇਰੀ ਹੈ ਕਿ ਮੇਰੀ ਇਸ ਸਾਲ ਦੇ ਵਿੱਚ ਵੀ ਜੀ ਘੱਟੋ ਘੱਟ 30 ਕਿਸਮ ਦੀਆਂ ਹਾਂਜੀ, ਸਬਜ਼ੀਆਂ ਮੈਂ ਲਾਉਣੀਆਂ ਨੇ।
ਸਬਜ਼ੀਆਂ।
ਉਹਦੇ ਵਿੱਚ ਮਤਲਬ ਗਰਮੀ ਦੀਆਂ ਸਬਜ਼ੀਆਂ ਹੋ ਗਈਆਂ, ਘੀਆ, ਕੱਦੂ, ਤੋਰੀ ਹੋ ਗਿਆ ਆਪਣਾ, ਰਾਈਟ, ਸਾਰੇ ਬੈਂਗਣ ਹੋ ਗਏ, ਸਿਆਲਾਂ 'ਚ ਸਾਗ ਹੋ ਗਿਆ, ਪੱਤ ਗੋਭੀ ਤੇ ਫੁੱਲ ਗੋਭੀ ਵਗੈਰਾ ਹੋ ਗਈ, ਗਾਜਰਾਂ ਹੋ ਗਈਆਂ,
ਮੂਲੀਆਂ ਵਗੈਰਾ ਵੀ ਹੋਣਗੀਆਂ?
ਹਾਂਜੀ, ਮੂਲੀਆਂ ਵੀ ਤੇ ਅਦਰਕ, ਪਿਆਜ਼, ਆਲੂ, ਖੀਰਾ ਵੀ, ਹਾਂਜੀ ਬਿਲਕੁਲ।
ਖੀਰਾ। ਫਿਰ ਤਾਂ ਸਾਰਾ ਕੁਝ ਹੋਏਗਾ।
ਹਾਂਜੀ।
ਅੱਛਾ, ਹੁਣ ਆਸ ਦੇ ਵਿੱਚ ਅਸੀਂ ਲਾਸਟ ਵਿੱਚ ਹੀ ਪੁੱਛੀਏ, ਸਾਨੂੰ ਇਹ ਸਬਜ਼ੀਆਂ ਕਦੋਂ ਤੱਕ ਉਪਲਬਧ ਹੋ ਸਕਦੀ ਹੈ?
ਹਾਂਜੀ, ਬਹੁਤ ਅੱਛਾ ਸਵਾਲ ਹੈ ਜੀ। ਹੁਣ ਆਪਾਂ ਇਸ ਵਾਰੀ ਗਰੋ ਕਰਨੀਆਂ ਸ਼ੁਰੂ ਕਰਾਂਗੇ ਤੇ ਜੂਨ ਜੁਲਾਈ ਦੇ ਵਿੱਚ ਆਪਾਂ ਨੂੰ, ਮੈਨੂੰ ਲੱਗਦਾ ਆਪਣੀ ਪਹਿਲੀ ਹੈ ਜਿਹੜੀ ਪਹਿਲੀ ਫਸਲ ਆਉਣੀ ਸ਼ੁਰੂ ਹੋ ਜਾਏਗੀ, ਹਾਂਜੀ, ਜੁਲਾਈ।
ਪਹਿਲੀ ਫਸਲ ਆ ਜਾਏਗੀ। ਬਹੁਤ ਧੰਨਵਾਦ ਜੀ। ਅਸੀਂ ਵੇਟ ਕਰਦੇ ਹਾਂ ਜੂਨ ਜੁਲਾਈ ਦੇ ਮਹੀਨੇ ਦੀ ਵੀ ਛੇਤੀ ਸਾਨੂੰ ਉਹ ਜਿਹੜੀ ਆਰਗੈਨਿਕ ਇੰਡੀਆ ਵਾਲਾ ਸਵਾਦ ਉਹ ਉਸ ਤਰ੍ਹਾਂ ਦਾ ਮਿਲੇ, ਪੌਸ਼ਟਿਕ ਭਰਪੂਰ ਜਿਹੜੇ ਮਾਤਰਾ ਦੇ ਵਿੱਚ ਹੋਣ ਸਬਜ਼ੀਆਂ ਦਾਲਾਂ ਦੇ ਵਿੱਚ।
Thank you very
ਤੇ ਦਰਸ਼ਕੋ, ਤੁਸੀਂ ਵੀ ਫਿਰ ਤਿਆਰ ਹੋ ਜਾਓ ਬਾਜ ਫਾਰਮ ਦਾ ਜਿਹੜਾ ਆਰਗੈਨਿਕ ਸਮਾਨ ਛਕਣ ਦੇ ਵਾਸਤੇ। ਬਹੁਤ ਧੰਨਵਾਦ ਤੁਹਾਡਾ ਜੀ, ਤੁਸੀਂ ਸਾਡੇ ਲਈ ਸਮਾਂ ਕੱਢਿਆ।
ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ